ਅੱਜ ਆਪਾਂ ਸਾਰੇ ਸਰਦਾਰ ਹਰਭਜਨ ਸਿੰਘ ਸਿੱਧੂ, ਜੋ ਕਿ ਸਾਡੇ ਕਿਸਾਨ ਕਾਂਗਰਸ ਸੰਗਰੂਰ ਦੇ ਪ੍ਰੈਜ਼ੀਡੈਂਟ ਨੇ, ਪ੍ਰਧਾਨ ਨੇ, ਉਹਨਾਂ ਦੇ ਸੱਦੇ ਤੇ ਇਸ ਪੈਲੇਸ ਵਿੱਚ ਜਖੇਪਲ ਵਿਖੇ ਦਿੜਬਾ ਹਲਕੇ 'ਚ ਆਪਾਂ ਸਾਰੇ ਇਕੱਤਰ ਆ। ਸਭ ਤੋਂ ਪਹਿਲਾਂ ਮੇਰੀ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਜੀ ਸਾਰੇ ਮਾਈ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਉੱਪਰ ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ ਸੂਬਾ ਦੇ ਕਿਸਾਨ ਕਾਂਗਰਸ ਦੇ ਕਿਰਨਜੀਤ ਸਿੰਘ ਜੀ ਸੰਧੂ, ਸਰਦਾਰ ਜਗਦੇਵ ਸਿੰਘ ਜੀ ਕਮਾਲੂ ਐਕਸ ਐਮਐਲਏ ਮੌੜ, ਰਾਜਾ ਬੀਰ ਕਲਾਂ ਜੀ ਸਾਬਕ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਸੰਗਰੂਰ, ਸਰਦਾਰ ਰਾਹੁਲ ਇੰਦਰ ਸਿੰਘ ਜੀ ਸਿੱਧੂ ਮੈਡਮ ਭੱਠਲ ਦੇ ਹੋਣਹਾਰ ਸੁਪੁੱਤਰ, ਹਰਦੀਪ ਸਿੰਘ ਜੀ ਦੌਲਤਪੁਰ ਸਰਪੰਚ ਧੂਰੀ, ਵਰਿੰਦਰ ਪਨਵਾ ਜੀ ਜੋ ਕਿ ਫਾਰਮਰ ਚੇਅਰਮੈਨ ਨੇ ਬਲਾਕ ਸੰਮਤੀ ਦੇ, ਮਨਜੀਤ ਸਿੰਘ ਜੀ ਕੋਟਫੱਤਾ ਜੋ ਸਟੇਜ ਦੀ ਕਾਰਵਾਈ ਚਲਾ ਰਹੇ ਨੇ ਅਤੇ ਹੋਰ ਮੇਰੇ ਸਾਹਮਣੇ ਵਿਰਾਜਮਾਨ ਸਾਰੇ ਪਿੰਡਾਂ ਦੇ ਦਰਜਾ ਬਦਰਜਾ ਸਤਿਕਾਰਯੋਗ ਸਰਪੰਚ, ਨੰਬਰਦਾਰ, ਗੁਰਦੁਆਰਾ ਸਾਹਿਬ ਕਮੇਟੀ ਦੇ ਪ੍ਰਧਾਨ ਸਾਹਿਬ ਆਏ ਨੇ, ਜਖੇਪਲ ਹਰਭਜਨ ਉਹਨਾਂ ਦੇ ਨਗਰ ਦੇ ਸਾਰੀ ਕਮੇਟੀ ਆਈ ਆ। ਮੈਂ ਦੇਖ ਰਿਹਾ ਬਹੁਤ ਵੱਡੀ ਤਾਦਾਦ 'ਚ ਬੀਬੀਆਂ, ਭੈਣਾਂ, ਨੌਜਵਾਨ ਔਰ ਨਾਲ ਸਾਡੇ ਇਸ ਜਖੇਪਲ ਤੋਂ ਆਇਆ ਸਾਰਾ ਮੀਡੀਆ। ਮੈਂ ਸਭ ਦਾ ਬਹੁਤ ਬਹੁਤ ਰਿਣੀ ਆ ਮੇਰੇ ਵੀਰੋ। ਮੈਂ ਕਿਸਾਨਾਂ ਬਾਰੇ ਵੀ ਗੱਲ ਕਰਨਾ ਚਾਹੁੰਦਾ, ਪਰ ਪਹਿਲਾਂ ਜੋ ਪੰਜਾਬ ਦੇ ਨਾਲ ਧੋਖਾਧੜੀ ਹੋਈ ਆ, ਆਪਾਂ ਸਾਰਿਆਂ ਨੇ ਬੜੇ ਆਸ ਨਾਲ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ। ਸਭ ਕੁਝ ਪੰਜਾਬ ਦੇ ਲੋਕਾਂ ਨੇ ਲੁਟਾਤਾ, ਇਹਨਾਂ ਦੇ ਸਿਰ ਦੇ ਉੱਤੋਂ ਦੀ ਵਾਰਤਾ ਸੀ। ਵਿਦੇਸ਼ਾਂ 'ਚ ਬੈਠੇ ਐਨ ਆਰ ਆਈਜ਼ ਨੇ ਕੇਜਰੀਵਾਲ ਨੂੰ ਮਸੀਹਾ ਸਮਝ ਕੇ ਉਹਨਾਂ ਨੇ ਸਾਰਾ ਕੁਝ ਪੈਸਾ ਧੇਲਾ ਆਪਣੇ ਪਿੰਡਾਂ ਦੇ ਵਿੱਚ ਬਹੁਤ ਇਮਦਾਦ ਕੀਤੀ ਤੇ ਸਰਕਾਰ ਬਣ ਗਈ। ਮੇਰੇ ਵੀਰੋ, ਬਜ਼ੁਰਗੋ ਤੇ ਭੈਣੋ, ਅੱਜ ਤਿੰਨ ਸਾਲ ਬੀਤਣ ਤੋਂ ਬਾਅਦ ਹਰ ਪੰਜਾਬੀ ਪਛਤਾ ਰਿਹਾ ਵਾ। ਉਹ ਆਪਣੇ ਆਪ ਨੂੰ ਕੋਸ ਰਿਹਾ ਕਿ ਕਿ ਏਡੀ ਵੱਡੀ ਗਲਤੀ ਸਾਡੇ ਤੋਂ ਪੰਜਾਬ ਦੇ ਵਿੱਚ ਕਰਵਾਤੀ। ਕਿਉਂਕਿ ਦੇਖੋ, ਗੱਲ ਇਹ ਆ ਕਿ ਪੰਜਾਬ ਦੇ ਉੱਤੇ ਹਮਲੇ ਤਾਂ ਬਹੁਤ ਪਹਿਲਾਂ ਤੋਂ ਚੱਲੇ ਆਉਂਦੇ ਨੇ, ਪੁਰਾਣੇ ਚੱਲਦੇ ਨੇ, ਅਬਦਾਲੀਆਂ ਦੇ, ਦੁਰਾਨੀਆਂ ਦੇ, ਮੁਗਲਾਂ ਦੇ, ਅੰਗਰੇਜ਼ਾਂ ਦੇ। ਬਾਅਦ ਵਿੱਚ ਬੈਠੇ ਆਪਣੇ ਦਿੱਲੀ ਦੇ ਤਖਤ ਦੇ ਲੋਕਾਂ ਨੇ ਸਾਡੇ ਨਾਲ, ਪੰਜਾਬ ਦੇ ਲੋਕਾਂ ਨਾਲ ਬਹੁਤ ਬੇਇਨਸਾਫੀ ਕੀਤੀ ਹੈ।
ਲੇਕਿਨ ਉਹ ਸਾਰੇ ਫਿਰ ਵੀ ਬਾਹਰਲੇ ਸੀਗੇ। ਅਸੀਂ ਇਹਨਾਂ ਨੂੰ ਆਪਣੇ ਆਪਣੇ ਸਮਝ ਕੇ ਆਪਣੇ ਬਾਨਵੇਂ ਐਮਐਲਏ ਇੱਥੋਂ ਪਿੰਡਾਂ ਤੋਂ ਉੱਠੇ ਨੌਜਵਾਨ ਅਤੇ ਹੋਰ ਸਧਾਰਨ ਬੰਦਿਆਂ ਨੂੰ ਵੋਟਾਂ ਪਾ ਕੇ ਅਸੀਂ ਬੜੀ ਆਸ ਨਾਲ ਸਰਕਾਰ ਬਣਾਈ ਸੀ। ਪਰ ਮੈਂ ਸਮਝਦਾ ਕਿ ਦੇਖੋ, ਗੱਲ ਇਹ ਆ ਕਿ ਅਸੀਂ ਆਰਥਿਕ ਤੌਰ ਤੇ ਉੱਜੜ ਸਕਦਾ ਪੰਜਾਬ, ਇੱਕ ਵਾਰ ਨਹੀਂ ਉੱਜੜਿਆ, ਬਹੁਤ ਵਾਰ ਉੱਜੜਿਆ, ਬੜੇ ਹਮਲੇ ਹੋਏ, ਬੜਾ ਨੁਕਸਾਨ ਹੋਇਆ ਭਾਰੀ। ਲੇਕਿਨ ਜਦੋਂ ਕਿਸੇ ਦੀ ਵਿਚਾਰਧਾਰਾ ਤੇ ਸੱਟ ਮਾਰੀ ਜਾਵੇ, ਕਿਸੇ ਦੀ ਸੋਚ ਤੇ, ਕਿਸੇ ਦੀ ਜ਼ਹਿਨੀਅਤ ਦੇ ਉੱਤੇ ਸੱਟ ਮਾਰੀ ਜਾਵੇ, ਉਹ ਬਹੁਤ ਨੁਕਸਾਨਦੇਹ ਹੁੰਦੀ ਹੈ। ਅੱਜ ਕੀ ਹੋ ਰਿਹਾ ਕਿ ਪੰਜਾਬ ਦੇ ਉੱਤੇ ਰਾਜ ਕਰਨ ਵਾਲੇ ਇਹ ਸਾਰੇ ਹੁਸ਼ਿਆਰ ਤੇ ਸ਼ਾਤਰ ਬੰਦੇ, ਕੇਜਰੀਵਾਲ ਸਮੇਤ ਸਾਰੀ ਟੀਮ, ਇਹ ਬਾਹਰੋਂ ਆਣ ਕੇ ਸਾਡੇ ਤੇ ਰਾਜ ਕਰਨ ਲੱਗ ਗਏ ਨੇ। ਭਗਵੰਤ ਮਾਨ ਮਹਿਜ਼ ਹੱਥ ਠੋਕਾ ਬਣ ਕੇ ਰਹਿ ਗਿਆ ਵਾ। ਸਿਰਫ ਮੁੱਖ ਮੰਤਰੀ ਦਾ ਅਹੁਦਾ ਉਹਨੂੰ ਗੱਡੀਆਂ ਝੂਟਣ ਨੂੰ ਦੇਤੀਆਂ, ਹੈਲੀਕਾਪਟਰ ਚੜ੍ਹਨ ਨੂੰ ਦੇਤਾ, ਦਾਰੂ ਸ਼ਾਰੂ ਪੀਣ ਨੂੰ ਦੇਤੀ ਸ਼ਾਮ ਨੂੰ, ਤੇ ਆ ਮਾੜਾ ਮੋਟਾ ਰਿਬਨ ਰੂਬਨ ਕੱਟਣ ਨੂੰ ਤੇ ਆ ਨੀਂਹ ਪੱਥਰ ਰੱਖਣ ਨੂੰ ਰੱਖ ਲਿਆ। ਅਸਲ ਰਾਜ, ਮੇਰੇ ਵੀਰੋ, ਭੈਣੋ, ਬਜ਼ੁਰਗੋ, ਅੱਜ ਦਿੱਲੀ ਦੇ ਤਖਤ ਦਾ ਸਾਡੇ ਉੱਤੇ ਥੋਪਿਆ ਜਾ ਰਿਹਾ ਵਾ। ਕੇਜਰੀਵਾਲ ਬਿਲਕੁਲ ਉਸੇ ਤਰ੍ਹਾਂ ਜਿਵੇਂ ਬੀਜੇਪੀ ਪੰਜਾਬ ਦੇ ਪ੍ਰਤੀ ਆਪਣੀ ਜਿਹੜੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰਦੀ, ਬਿਲਕੁਲ ਉਹੀ ਨਫ਼ਰਤ ਦੀ ਭਾਵਨਾ ਕੇਜਰੀਵਾਲ ਦੇ ਮਨ ਵਿੱਚ ਹੈ। ਅੱਜ ਪੰਜਾਬ ਦੇ ਵਿੱਚ ਜਿਹੜੇ ਇੰਪੋਰਟੈਂਟ ਅਹੁਦੇ ਨੇ, ਉਹ ਸਾਰੇ ਗੈਰ ਪੰਜਾਬੀਆਂ ਦੇ ਕੋਲ ਨੇ। ਸਾਡੇ ਪੰਜਾਬ ਦਾ ਜਿਹੜਾ ਮੁੱਖ ਸਕੱਤਰ ਹੈ, ਚੀਫ ਸੈਕਟਰੀ, ਉਹ ਗੈਰ ਪੰਜਾਬੀ ਹੈ। ਅੱਜ ਸਾਡੇ ਪੰਜਾਬ ਦਾ ਡੀਜੀਪੀ ਜਿਹੜਾ ਹੈ, ਉਹ ਗੈਰ ਪੰਜਾਬੀ ਹੈ। ਅੱਜ ਸਾਡੇ ਪੰਜਾਬ ਦਾ ਗ੍ਰਹਿ ਸਕੱਤਰ, ਹੋਮ ਸੈਕਟਰੀ, ਉਹ ਸਾਰੇ ਗੈਰ ਪੰਜਾਬੀ ਨੇ। ਅੱਜ ਮੁੱਖ ਮੰਤਰੀ ਦੇ ਘਰ ਦੇ ਵਿੱਚ ਇੱਕ ਵਿਭਵ ਨਾਮ ਦਾ ਦਿੱਲੀਓਂ ਲੈ ਕੇ ਇੱਕ ਕੇਜਰੀਵਾਲ ਦਾ ਨੌਕਰ ਕਹਿ ਲੋ, ਉਹ ਮੁੱਖ ਮੰਤਰੀ ਦੇ ਦਫ਼ਤਰ ਵਿੱਚ ਬਿਠਾ ਕੇ ਮੁੱਖ ਮੰਤਰੀ ਦਾ ਕੰਮ ਚਲਾ ਰਿਹਾ ਵਿਭਵ। ਕੌਣ ਹੈ ਇਹ ਵਿਭਵ ਕੁਮਾਰ? ਜਿਸ ਨੇ ਇੱਕ ਔਰਤ ਸਵਾਤੀ ਮਾਲੀਵਾਲ, ਜਿਹੜੀ ਰਾਜ ਸਭਾ ਦੀ ਮੈਂਬਰ ਬਣਾਈ ਸੀ ਦਿੱਲੀ 'ਚ ਆਮ ਆਦਮੀ ਪਾਰਟੀ ਨੇ, ਉਹਨੂੰ ਇਸ ਵਿਭਵ ਕੁਮਾਰ ਨੇ ਘਰ ਸੱਦ ਕੇ ਕੇਜਰੀਵਾਲ ਦੀ ਹਾਜ਼ਰੀ ਦੇ ਵਿੱਚ ਕੁੱਟਿਆ, ਮਾਰਿਆ, ਚਪੇੜਾਂ ਮਾਰੀਆਂ, ਢਿੱਡ 'ਚ ਲੱਤਾਂ ਮਾਰੀਆਂ। ਇਸ ਵਿਭਵ ਕੁਮਾਰ ਤੇ ਦਿੱਲੀ ਵਿੱਚ ਪਰਚਾ ਦਰਜ ਹੋਇਆ। ਇਹਨੂੰ ਤਿਹਾੜ ਜੇਲ੍ਹ ਵਿੱਚ ਚਾਰ ਪੰਜ ਛੇ ਮਹੀਨੇ ਰਹਿਣਾ ਪਿਆ। ਜ਼ਮਾਨਤ ਤੇ ਆਇਆ ਹੋਇਆ ਬੰਦਾ, ਇੱਕ ਕ੍ਰਿਮੀਨਲ ਬੰਦਾ ਜਿਹੜਾ ਔਰਤਾਂ ਤੇ ਹਮਲਾ ਕਰਦਾ, ਉਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਬਿਠਾਇਆ। ਇਸ ਦੇ ਨਾਲ ਨਾਲ ਜਿੰਨੇ ਵਜ਼ੀਰ ਬਣੇ, ਇਹਨਾਂ ਸਾਰਿਆਂ ਦੇ ਉੱਤੇ ਇੱਕ ਇੱਕ ਦਿੱਲੀ ਦਾ ਬੰਦਾ ਬਿਠਾਇਆ ਹੋਇਆ। ਇੱਕ ਨਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ, ਸਭ ਤੋਂ ਇੰਪੋਰਟੈਂਟ ਅਦਾਰਾ ਵਾ, ਜਿਹਨੇ ਸਾਰੇ ਪੰਜਾਬ ਦੀ ਇੰਡਸਟਰੀ ਨੂੰ ਦੇਖਣਾ ਕਿ ਇਹ ਪਾਣੀ ਤਾਂ ਨਹੀਂ ਗੰਦਲਾ ਕਰ ਰਹੇ, ਇਹ ਆਬੋ ਹਵਾ ਤਾਂ ਨਹੀਂ ਗੰਦਲਾ ਕਰ ਰਹੇ। ਉਹਦੀ ਜਿਹੜੀ ਚੇਅਰਮੈਨ ਲਾਉਣੀ ਸੀ, ਚੇਅਰਪਰਸਨ, ਉਹ ਇੱਕ ਰੇਨੂ ਗੁਪਤਾ, ਦਿੱਲੀ ਦੀ ਬੋਕਰ ਪਾਰਟੀ ਦੀ ਸਕੱਤਰ ਆ, ਪਿਛਲੇ ਦਿਨਾਂ ਵਿੱਚ ਉਹਨੂੰ ਲਿਆ ਕੇ ਸਾਡੇ ਪੰਜਾਬ ਦੇ ਸਿਰ ਤੇ ਬਿਠਾਤਾ। ਇਹਨਾਂ ਨੂੰ ਕੋਈ ਪੰਜਾਬ ਦਾ ਚੰਗਾ ਇੰਜੀਨੀਅਰ ਨਹੀਂ ਮਿਲਿਆ।
ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਵਾਤਾਵਰਣ ਨੂੰ ਸਾਫ਼ ਰੱਖਣ ਵਾਸਤੇ, ਇੰਡਸਟਰੀ ਨੂੰ ਸਾਫ਼ ਰੱਖਣ ਵਾਸਤੇ ਆਪਣਾ ਕੰਮ ਕਰ ਸਕੇ। ਫਿਰ ਇੱਕ ਪਿਛਲੇ ਦਿਨਾਂ 'ਚ ਇੱਕ ਦੀਪਕ ਚੌਹਾਨ, ਯੂਪੀ ਦਾ ਰਹਿਣ ਵਾਲਾ ਇੱਕ ਬੰਦਾ, ਉਸ ਨੂੰ ਲਿਆ ਕੇ ਸਾਡਾ ਜਿਹੜੀ ਇੰਡਸਟਰੀਅਲ ਕਾਰਪੋਰੇਸ਼ਨ ਆ, ਲਾਰਜ ਇੰਡਸਟਰੀਅਲ ਬੋਰਡ, ਉਹਦਾ ਚੇਅਰਮੈਨ ਨਿਯੁਕਤ ਕਰਤਾ। ਮੈਂ ਸਮਝਦਾ ਇਹਦੇ ਨਾਲੋਂ ਜ਼ਿਆਦਾ ਸ਼ਰਮ ਦੀ ਗੱਲ ਪੰਜਾਬ ਦੇ ਵਾਸਤੇ ਨਹੀਂ ਹੋ ਸਕਦੀ ਕਿ ਸਾਡੇ ਚੰਗੇ ਚੰਗੇ ਵਿਦਵਾਨ ਲੋਕ, ਪੰਜਾਬੀ ਪੜ੍ਹੇ ਲਿਖੇ ਲੋਕ, ਬੜੇ ਅੱਛੇ ਜਿਹੜੇ ਲੋਕ ਪੰਜਾਬ ਨੂੰ ਚਲਾ ਸਕਦੇ ਆ, ਉਹਨਾਂ ਸਾਰਿਆਂ ਨੂੰ ਪਾਸੇ ਕਰ ਦਿੱਤਾ ਵਾ ਤੇ ਆਪਣੇ ਬੰਦੇ ਲਿਆ ਕੇ ਦਿੱਲੀਓਂ ਸਾਰੇ ਉਹ ਫਿਕਸ ਕਰ ਦਿੱਤੇ, ਪਲਾਂਟ ਕਰ ਦਿੱਤੇ। ਆ ਜਿਹੜਾ ਐਜੂਕੇਸ਼ਨ ਬੋਰਡ ਦੀ ਬਹੁਤ ਦੇਰ ਦਿੱਲੀਓਂ ਇੱਕ ਬੀਬੀ ਕੋਈ ਮਿਸਿਸ ਬੇਦੀ ਵਗੈਰਾ ਕੇਜਰੀਵਾਲ ਦੇ ਨਾਲ ਕੰਮ ਕਰਦੀ ਸੀ, ਉਹਨੂੰ ਆਪਣਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਬਣਾ ਕੇ ਕਾਫੀ ਦੇਰ ਰੱਖਿਆ। ਇਹ ਅੱਜ ਪੰਜਾਬ ਦੇ ਹਾਲਾਤ ਨੇ ਮੇਰੇ ਵੀਰੋ। ਮੈਂ ਜਿਵੇਂ ਕਿਹਾ ਕਿ ਅੱਜ ਆਰਥਿਕ ਤੌਰ ਤੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਵਾ। ਤੁਸੀਂ ਦੇਖੋ, ਚਾਰੋਂ ਪਾਸੇ ਆ ਇਸ਼ਤਿਹਾਰ ਹੀ ਇਸ਼ਤਿਹਾਰ ਨੇ। ਕੋਈ ਖੰਭਾ, ਕੋਈ ਗਲੀ, ਕੋਈ ਕੂਚਾ ਨਹੀਂ ਛੱਡਿਆ ਜਿੱਥੇ ਕੇਜਰੀਵਾਲ ਤੇ ਭਗਵੰਤ ਮਾਨ ਦੀਆਂ ਫੋਟੋਆਂ ਨਹੀਂ ਲਾਈਆਂ। ਸਾਰੇ ਦੇਸ਼ ਦੀਆਂ ਰੰਗ ਅਖਬਾਰਾਂ ਵਿੱਚ ਮੋਹਰਲੇ ਸਫੇ ਦੇ ਰੰਗਦਾਰ ਇਸ਼ਤਿਹਾਰ ਰੋਜ਼ ਲੱਖਾਂ ਰੁਪਏ ਦੇ, ਸਾਰੇ ਏਅਰਪੋਰਟਾਂ ਤੇ, ਸਾਰੇ ਰੇਲਵੇ ਸਟੇਸ਼ਨਾਂ ਤੇ ਜਿਹੜੇ ਡਿਜੀਟਲ ਇਲੈਕਟ੍ਰੋਨਿਕ ਬੋਰਡ, ਜਿਹਦਾ ਕਿਰਾਇਆ ਸ਼ਾਇਦ ਇੱਕ ਬੋਰਡ ਦਾ ਕੁਝ ਲੱਖ ਰੁਪਇਆ ਹੋਊਗਾ ਇੱਕ ਦਿਨ ਦਾ, ਸਾਰਾ ਦੇਸ਼ ਭਰਿਆ ਪਿਆ ਮੇਰੇ ਵੀਰੋ। ਇਹ ਸਾਰਾ ਖਰਚਾ ਤੁਹਾਡੇ ਸਿਰ ਵਿੱਚ ਪੈ ਰਿਹਾ, ਤੁਹਾਡੇ ਸਿਰ ਦੇ ਉੱਤੇ ਪੈ ਰਿਹਾ ਵਾ। ਜਦੋਂ ਕੋਈ ਲਾਮ ਲਸ਼ਕਰ ਲੈ ਕੇ, ਸੌ ਗੱਡੀ, ਹਜ਼ਾਰ ਗਨਮੈਨ ਲੈ ਕੇ ਘੁੰਮਦਾ, ਉਹ ਤੁਹਾਡੇ ਸਿਰ ਤੇ ਪੈ ਰਿਹਾ ਕਰਜ਼ਾ। ਇਹਦਾ ਨਤੀਜਾ ਹੋਇਆ ਕਿ ਪਿਛਲੇ ਤਿੰਨ ਸਾਲਾਂ ਵਿੱਚ ਪੰਜਾਬ ਦੇ ਸਿਰ ਤੇ ਇੱਕ ਲੱਖ ਕਰੋੜ ਤੋਂ ਜ਼ਿਆਦਾ ਕਰਜ਼ੇ ਦਾ ਇਜ਼ਾਫਾ ਕੀਤਾ। ਮਗਰਲੀਆਂ ਸਰਕਾਰਾਂ ਨੇ ਗਲਤ ਕੰਮ ਕੀਤੇ ਸੀਗੇ, ਲੇਕਿਨ ਯਾਦ ਰਹੇ ਕਿ ਪਿਛਲੀਆਂ ਸਰਕਾਰਾਂ ਨੇ ਉੱਨੀ ਸੌ ਬਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਤੀਹ ਸਾਲਾਂ 'ਚ ਤਿੰਨ ਲੱਖ ਕਰੋੜ ਦਾ ਕਰਜ਼ਾ ਚੜਿਆ ਸੀਗਾ। ਇਹਦਾ ਮਤਲਬ ਇੱਕ ਲੱਖ ਕਰੋੜ ਦਾ ਕਰਜ਼ਾ ਦਸ ਸਾਲ ਲੱਗਦੇ ਸੀ ਚੜਨ ਨੂੰ। ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ ਇੱਕ ਲੱਖ ਕਰੋੜ ਤੋਂ ਉੱਤੇ ਕਰਜ਼ਾ ਚਾੜ੍ਹ ਦਿੱਤਾ। ਤੁਹਾਡੇ ਇਲਾਕੇ ਦਾ ਵਿੱਤ ਮੰਤਰੀ ਆ ਇਹ। ਇਹ ਵਿੱਤ ਮੰਤਰੀ ਨਹੀਂ, ਇਹ ਬੰਧੂਆ ਮਜ਼ਦੂਰ ਆ। ਇਹ ਸਿਰਫ ਜੀ ਹਜ਼ੂਰੀ ਨੇ ਕੇਜਰੀਵਾਲ ਦੇ, ਸਿਸੋਡੀਏ ਦੇ ਤੇ ਦਿੱਲੀ ਦੇ ਆਪਣੇ ਲੋਕਾਂ ਦੇ। ਤੁਸੀਂ ਮੈਨੂੰ ਦੱਸੋ, ਮੈਂ ਆ ਹੁਣੇ ਆ ਰਿਹਾ, ਦਿੜਬੇ ਦੀਆਂ ਸੜਕਾਂ ਟੁੱਟੀਆਂ ਪਈਆਂ, ਲਾਗੇ ਮੁੱਖ ਮੰਤਰੀ ਭਗਵੰਤ ਮਾਨ ਦਾ ਪਿੰਡ ਹੈ ਸਤੌਜ, ਉਹਦੀਆਂ ਸੜਕਾਂ ਟੁੱਟੀਆਂ ਪਈਆਂ। ਪਿਛਲੇ ਤਿੰਨ ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਮਾਇਨੇ ਖੇਜ਼ ਗ੍ਰਾਂਟ ਨਹੀਂ ਦਿੱਤੀ ਗਈ, ਕਿਸੇ ਕਮੇਟੀ ਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ, ਸਾਰੀਆਂ ਕਮੇਟੀਆਂ ਦੇ ਸਰਪੰਚਾਂ ਦੇ ਉੱਤੇ ਧੱਕੇ ਨਾਲ ਕਬਜ਼ਾ ਕੀਤਾ ਗਿਆ। ਅੱਜ ਪਿੰਡਾਂ ਰੁਪਈਆ ਪੰਜਾਬ ਸਰਕਾਰ ਖਰਚ ਰਹੀ ਹੈ, ਬਾਰਾਂ ਕਰੋੜ ਰੁਪਈਆ। ਬਾਰਾਂ ਕਰੋੜ ਨਾਲ ਕਿੰਨੇ ਸਕੂਲਾਂ ਨੂੰ ਵੈਸੇ ਠੀਕ ਕੀਤਾ ਜਾ ਸਕਦਾ ਸੀ, ਕਿੰਨੀਆਂ ਛੋਟੀਆਂ ਡਿਸਪੈਂਸਰੀਆਂ ਤੇ ਹਸਪਤਾਲਾਂ ਨੂੰ ਠੀਕ ਕੀਤਾ ਜਾ ਸਕਦਾ ਸੀ, ਪਰ ਨਹੀਂ, ਇਹਨਾਂ ਨੂੰ ਸਿਰਫ ਪ੍ਰਚਾਰ ਤੇ ਪਬਲਿਸਿਟੀ ਤੇ ਮਸ਼ਹੂਰੀ ਚਾਹੀਦੀ, ਇਹਨਾਂ ਨੂੰ ਕੁਝ ਹੋਰ ਨਹੀਂ ਚਾਹੀਦਾ।
ਅੱਜ ਮੈਂ ਦਾਅਵੇ ਨਾਲ ਕਹਿਣ ਲੱਗਿਆ ਤੁਹਾਨੂੰ ਕਿ ਅੱਜ ਪੰਜਾਬ ਇੱਕ ਪੁਲਿਸ ਰਾਜ ਬਣ ਚੁੱਕਾ ਵਾ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਦੀ ਪੁਲਿਸ ਦੇ ਜ਼ਰੀਏ ਆਪਣਾ ਕੰਮ ਚਲਾ ਰਹੀ ਆ। ਮੇਰੇ ਨਾਲ ਬੈਠੇ ਸੀ ਕਾਉਂਸਲਰ ਹੁਣੇ ਚੀਮਾ ਮੰਡੀ ਤੋਂ, ਕਾਉਂਸਲਰ ਜ਼ਿਆਦਾ ਕਾਂਗਰਸ ਦੇ ਜਿੱਤੇ ਤੇ ਪ੍ਰਧਾਨ ਧੱਕੇ ਦੇ ਨਾਲ ਉੱਥੇ ਆਉਣਾ ਬੋਕਰ ਪਾਰਟੀ ਦਾ ਬਣਾ ਦਿੱਤਾ। ਸਾਰੇ ਪਿੰਡਾਂ ਦੇ ਵਿੱਚ ਸਰਪੰਚ ਜਿੱਤੇ ਕਾਂਗਰਸ ਪਾਰਟੀ ਨਾਲ ਜਾਂ ਆਜ਼ਾਦ ਜਿੱਤੇ, ਉਹਨਾਂ ਨੇ ਮੁੜ ਕੇ ਉਹਨਾਂ ਨੂੰ ਧੱਕੇ ਦੇ ਨਾਲ ਕਿ ਤੁਹਾਨੂੰ ਗ੍ਰਾਂਟ ਨਹੀਂ ਦਿਆਂਗੇ, ਤੇਰੇ ਤੇ ਪਰਚਾ ਦਰਜ ਕਰਾ ਦਿਆਂਗੇ, ਉਹ ਸਾਰੇ ਸਰਪੰਚਾਂ ਨੂੰ ਆਪਣੇ ਨਾਲ ਲਾਇਆ ਹੋਇਆ ਵਾ। ਇਹ ਪੁਲਿਸ ਰਾਜ ਨੂੰ ਨਹੀਂ ਤੇ ਇਸ ਨੂੰ ਹੋਰ ਕੀ ਕਹਿੰਦੇ ਨੇ? ਪੁਲਿਸ ਰਾਜ ਦਾ ਮੇਰੇ ਵੀਰੋ ਮਤਲਬ ਕੀ ਹੁੰਦਾ ਕਿ ਜਦੋਂ ਲੋਕਾਂ ਦਾ ਅਧਿਕਾਰ ਖੁੱਸ ਜਵੇ, ਲੋਕਾਂ ਦਾ ਮੌਲਿਕ ਅਧਿਕਾਰ ਜਿਹੜਾ ਸਾਨੂੰ ਸੰਵਿਧਾਨ ਨੇ ਦਿੱਤਾ, ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗੀਆਂ, ਉਹਨਾਂ ਨੇ ਸਾਨੂੰ ਦਿੱਤਾ ਕਿ ਅਸੀਂ ਆਜ਼ਾਦ ਆਜ਼ਾਦੀ ਨਾਲ ਆਪਣੀ ਗੱਲ ਕੁਝ ਵੀ ਕਹਿ ਸਕਦੇ, ਕਿਤੇ ਵੀ ਰੱਖ ਸਕਦੇ ਹਾਂ। ਅਸੀਂ ਜਿੱਥੇ ਲੋੜ ਪਵੇ ਕਿਸੇ ਵੀ ਤਸ਼ੱਦਦ ਤੇ ਕਿਸੇ ਜੋ ਸਰਕਾਰਾਂ ਗਲਤ ਕੰਮ ਕਰਦੀਆਂ, ਅਸੀਂ ਉਹਦੇ ਖਿਲਾਫ ਧਰਨਾ ਤੇ ਮੁਜ਼ਾਹਰਾ ਕਰ ਸਕਦੇ ਹਾਂ। ਅਸੀਂ ਜੇ ਲੋੜ ਪਵੇ, ਸਾਡੀ ਜਿਹੜੀ ਅੰਗਰੇਜ਼ੀ ਚ ਕਹਿੰਦੇ ਨੇ right to liberty of life, ਆਪਣੀ ਆਪਣੀ ਜੀਵਨ ਨੂੰ ਆਪਣੇ ਤਰੀਕੇ ਨਾਲ ਜੀਣ ਦੀ ਖੁੱਲ੍ਹ ਤੇ ਆਜ਼ਾਦੀ ਹੋਣੀ ਚਾਹੀਦੀ, ਲੇਕਿਨ ਹੁਣ ਪੰਜਾਬ ਦੇ ਵਿੱਚ ਇਹ ਨਹੀਂ ਗੀ। ਸਭ ਤੋਂ ਪਹਿਲਾਂ ਮੇਰੇ ਵੀਰੋ ਕਿਸਾਨਾਂ ਤੇ ਹਮਲਾ ਕੀਤਾ ਭਗਵੰਤ ਮਾਨ ਨੇ, ਜੋ ਖਨੌਰੀ ਔਰ ਸ਼ੰਭੂ ਬਾਰਡਰ ਤੇ ਜਿਹੜਾ ਮੋਰਚਾ ਲੱਗਿਆ ਸੀ। ਆਪਣੀ ਕਿਸਾਨਾਂ ਦੀ ਪੰਜਾਬ ਦੀ ਲੜਾਈ ਤਾਂ ਬੀਜੇਪੀ ਦੇ ਨਾਲ, ਕੇਂਦਰ ਸਰਕਾਰ ਨਾਲ ਹੈ। ਪਿੱਛੇ ਪੰਜਾਬ ਦੇ ਵਿੱਚ ਕਾਂਗਰਸ ਦੀ ਅਮਰਿੰਦਰ ਸਰਕਾਰ ਰਹੀ ਆ, ਉਦੋਂ ਕਿੱਡਾ ਵੱਡਾ ਅੰਦੋਲਨ ਹੋਇਆ ਦਿੱਲੀ ਵਿੱਚ ਜਾ ਕੇ, ਸਵਾ ਸਾਲ ਡੇਢ ਸਾਲ ਚੱਲਿਆ। ਕਦੀ ਪੰਜਾਬ ਸਰਕਾਰ ਨੇ ਕਿਸੇ ਕਿਸਾਨ ਨੂੰ ਝਰੀਟ ਆਉਣ ਦਿੱਤੀ? ਕਿਸੇ ਨੂੰ ਪੰਜਾਬ ਦੇ ਵਿੱਚ ਰੋਕਿਆ? ਸਾਡੀ ਲੜਾਈ ਉਹਨਾਂ ਦੇ ਨਾਲ ਸੀ ਤੇ ਵਿੱਚ ਆਣ ਕੇ ਲੱਤ ਅੜਾ ਦਿੱਤੀ ਭਗਵੰਤ ਮਾਨ ਨੇ ਤੇ ਸਾਡੇ ਕਿਸਾਨਾਂ ਨੂੰ ਆਣ ਕੇ ਉੱਥੇ ਉਹਨਾਂ ਦੇ ਅੰਦੋਲਨ ਨੂੰ ਖਦੇੜਿਆ, ਬੁਲਡੋਜ਼ਰ ਚਲਾਏ, ਜੇਸੀਬੀ ਮਸ਼ੀਨਾਂ ਚਲਾਈਆਂ, ਸਾਡੀਆਂ ਟਰਾਲੀਆਂ ਚੋਰੀ ਕਰਤੀਆਂ, ਸਾਡਾ ਰੋਜ਼ਮਰਰਾ ਦਾ ਸਮਾਨ ਜੋ ਅੰਦੋਲਨ ਤੇ ਪਿਆ ਸੀ ਸਾਰਾ ਚੱਕ ਕੇ ਲੈ ਗਏ। ਅੱਜ ਮੇਰੇ ਵੀਰੋ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਦਾ ਨਾਮ ਟਰਾਲੀ ਚੋਰ ਪਿਆ ਹੋਇਆ ਵਾ। ਇਹਨਾਂ ਨੂੰ ਟਰਾਲੀ ਚੋਰ ਅਤੇ ਹੋਰ ਜਿਹੜਾ ਸਮਾਨ ਚੱਕ ਕੇ ਇਹਨਾਂ ਦਾ ਨਾਮ ਉਹ ਪੈ ਗਿਆ। ਅੱਜ ਭਗਵੰਤ ਮਾਨ ਨੇ ਜਿਹੜਾ ਪੁਲਿਸ ਰਾਜ ਲਾਗੂ ਕੀਤਾ, ਉਹ ਹੁਣ ਕਹਿੰਦਾ ਕਿ ਤੁਸੀਂ ਕੋਈ ਰੋਸ ਮੁਜ਼ਾਹਰਾ ਨਹੀਂ ਕਰ ਸਕਦੇ, ਤੁਸੀਂ ਧਰਨਾ ਨਹੀਂ ਕੋਈ ਮਾਰ ਸਕਦੇ। ਸਾਰੇ ਪੰਜਾਬ ਦੇ ਵਿੱਚ ਦਫਾ ਇੱਕ ਸੌ ਚੁਤਾਲੀ ਲਾਤੀ ਆ, ਦਸ ਬੰਦਿਆਂ ਤੋਂ ਜ਼ਿਆਦਾ ਇਕੱਠੇ ਹੋਵੋਗੇ ਤੁਹਾਡੇ ਤੇ ਪਰਚੇ ਦਰਜ ਕੀਤੇ ਜਾਣ। ਆ ਪਿਛਲੇ ਦਿਨਾਂ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜੇ ਕਿਸਾਨ ਇਕੱਠੇ ਹੋਏ, ਉਹ ਸਿਰਫ ਆਪਣੀ ਜ਼ਮੀਨ ਦੇ ਅਧਿਕਾਰ ਵਾਸਤੇ, ਜੋ ਜਿਹੜਾ ਉਹਨਾਂ ਦੀ ਲੈਂਡ ਐਕੁਜੀਸ਼ਨ, ਜੋ ਜ਼ਮੀਨ ਲੈ ਰਹੀ ਸਰਕਾਰ, ਉਹਦੇ ਖਿਲਾਫ ਮੁਜ਼ਾਹਰਾ ਕਰਨ ਗਏ ਤੇ ਉਹਨਾਂ ਨੂੰ ਕੁੱਟ-ਕੁੱਟ ਕੇ ਲਾਠੀਆਂ ਦੇ ਨਾਲ ਉੱਥੋਂ ਭਜਾਇਆ ਗਿਆ। ਆ ਬਠਿੰਡੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਪ੍ਰਦਰਸ਼ਨ ਉਹ ਅੱਜ ਹੋਣ ਨਹੀਂ ਦਿੱਤਾ। ਐਦਾਂ ਦੀ ਤਾਨਾਸ਼ਾਹੀ ਤਾਂ ਅੰਗਰੇਜ਼ ਨੇ ਨਹੀਂ ਕੀਤੀ ਸੀਗੀ। ਇਹੋ ਜਿਹੀ ਤੇ ਤਾਨਾਸ਼ਾਹੀ ਪਿਛਲੇ ਸੱਠ ਸੱਤਰ ਸਾਲ ਦੇ ਆਜ਼ਾਦ ਭਾਰਤ 'ਚ ਨਹੀਂ ਕਿਸੇ ਨੇ ਕੀਤੀ ਸੀ। ਇਹ ਕਿਉਂ ਹੋ ਰਿਹਾ ਵਾ ਸਾਰਾ ਕੁਝ ਪੰਜਾਬ ਦੇ ਵਿੱਚ? ਕਿਉਂਕਿ ਜਿਹੜਾ ਕੇਜਰੀਵਾਲ ਹੈ ਔਰ ਇਹਨਾਂ ਦਾ ਜਿਹੜਾ ਦਿੱਲੀ ਦਾ ਟੋਲਾ, ਉਹ ਪੰਜਾਬ ਨੂੰ ਹੁਣ ਕੁਚਲ ਕੇ ਰਾਜ ਕਰਨਾ ਚਾਹੁੰਦੇ ਨੇ। ਉਹ ਜਿਹੜੀ ਮੈਂ ਗੱਲ ਕਹੀ ਮਾਨਸਿਕਤਾ, ਉਹਨਾਂ ਨੂੰ ਪਤਾ ਕਿ ਸਿੱਖ ਤੇ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬੀ ਬਹਾਦਰ ਲੋਕ ਨੇ, ਇਹ ਹਮੇਸ਼ਾ ਜ਼ੁਲਮ ਦਾ ਤੇ ਤਸ਼ੱਦਦ ਦਾ ਦੀ ਵਿਰੋਧਤਾ ਕਰਦੇ ਨੇ। ਆਪਣੀ ਮਾਨਸਿਕਤਾ ਤੇ ਹਮਲਾ ਵਾ। ਜਦੋਂ ਐਨਐਸਏ ਲਾਉਂਦੇ ਨੇ ਅੰਮ੍ਰਿਤਪਾਲ ਤੇ, ਇਕੱਲੇ ਅੰਮ੍ਰਿਤਪਾਲ ਤੇ ਨਹੀਂ ਲਾਉਂਦੇ, ਉਹ ਤੁਹਾਡੇ ਸਾਰਿਆਂ ਦੇ ਉੱਤੇ ਨੈਸ਼ਨਲ ਸਿਕਿਉਰਿਟੀ ਐਕਟ ਆਉਂਦਾ ਕਿ ਆਹ ਲੋ ਚੱਕੋ, ਤੁਹਾਡਾ ਮੁੰਡਾ ਅਸੀਂ ਭੱਜ ਭੇਜਤਾ, ਤੁਹਾਡੇ ਨੌਜਵਾਨ ਚੱਕ ਕੇ ਡਿਬਰੂਗੜ੍ਹ ਦੇ ਜੇਲ੍ਹ ਵਿੱਚ ਭੇਜਤੇ ਆ, ਖਬਰਦਾਰ ਜੇ ਪੰਜਾਬ ਦੇ ਵਿੱਚੋਂ ਕੋਈ ਬੋਲਿਆ, ਅਸੀਂ ਐਨਐਸਏ ਵੀ ਲਾਵਾਂਗੇ, ਅਸੀਂ ਯੂਆਪਾ ਵੀ ਲਾਵਾਂਗੇ। ਇਹੀ ਹਮਲਾ ਬੀਜੇਪੀ ਸਾਡੀ ਮਾਨਸਿਕਤਾ ਤੇ ਦਿੱਲੀਓਂ ਕਰ ਰਹੀ ਹੈ ਮੇਰੇ ਵੀਰ। ਉਹੀ ਹਮਲਾ ਕੇਜਰੀਵਾਲ ਤੇ ਭਗਵੰਤ ਮਾਨ ਦੇ ਜ਼ਰੀਏ ਇਸ ਮੂਰਖ ਆਦਮੀ ਜਿਹੜਾ ਆਪ ਖੁਦ ਚੌਵੀ ਘੰਟੇ ਦਾ ਸ਼ਰਾਬੀ, ਇਹਦੇ ਕੋਲੋਂ ਤੁਹਾਨੂੰ ਕੁਟਾ ਰਹੇ ਨੇ। ਤੁਹਾਡੇ ਤੇ ਪੁਲਿਸ ਦਾ ਅੱਜ ਉਹ ਕਾਲੇ ਕਾਨੂੰਨ ਜਿਹੜੇ ਤੁਹਾਡੇ ਤੇ ਲਾਗੂ ਕੀਤੇ ਜਾ ਰਹੇ ਨੇ। ਜਿਹੜਾ ਕਿਸਾਨਾਂ ਦਾ ਅੰਦੋਲਨ ਚੱਕਿਆ, ਇਹ ਤੁਹਾਡੀ ਮਾਨਸਿਕਤਾ ਤੇ ਹਮਲਾ ਵਾ ਕਿ ਖਬਰਦਾਰ ਜੇ ਮੁੜ ਕੇ ਪੰਜਾਬ ਦੇ ਵਿੱਚੋਂ ਕਿਸੇ ਨੇ ਉੱਠ ਕੇ ਕਿਸੇ ਵੀ ਸਰਕਾਰ ਦੇ ਖਿਲਾਫ ਕੋਈ ਯਤਨ ਕੀਤਾ ਤਾਂ ਇਹ ਆਪਣੀ ਮਾਨਸਿਕਤਾ ਤੇ ਹਮਲਾ ਵਾ। ਆ ਜਿਹੜਾ ਪੁਲਿਸ ਨੇ ਹੁਣ ਨਵਾਂ ਰੋਲ ਅਦਾ ਅਦਾ ਅ- ਅਖਤਿਆਰ ਕੀਤਾ ਕਿ ਬਿਨਾਂ ਪੁੱਛਗਿੱਛ ਤੋਂ ਚੱਕ ਕੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਜਾ ਰਿਹਾ ਵਾ। ਬਿਲਕੁਲ ਇਸੇ ਤਰ੍ਹਾਂ ਨਾਲ ਪੰਜਾਬ ਦੇ ਜਦੋਂ ਅੱਸੀ ਤੇ ਨੱਬੇ ਦਾ ਦਹਾਕਾ ਸੀ, ਉਦੋਂ ਵੀ ਪੁਲਿਸ ਨੂੰ ਇਹ ਅਧਿਕਾਰ ਦਿੱਤੇ ਹੋਏ ਸੀ ਉਸ ਵੇਲੇ ਦੇ ਸ਼ਾਸਕਾਂ ਨੇ ਕਿ ਕਿਸੇ ਇਨਕੁਆਇਰੀ ਦੀ ਲੋੜ ਨਹੀਂ, ਕਿਸੇ ਪਰਚੇ ਦੀ ਲੋੜ ਨਹੀਂ, ਤੁਸੀਂ ਬੰਦਾ ਚੱਕੋ, ਉਹਦੇ ਚੱਡੇ ਪਾੜੋ, ਚੱਡੇ ਪਾੜੋ, ਉਹਦੇ ਕਰੰਟ ਲਾਓ, ਉਹਨੂੰ ਥਰਡ ਡਿਗਰੀ ਟੌਰਚਰ ਕਰੋ, ਉਹਨੂੰ ਮਾਰ ਦਿਓ ਜਾਨੋਂ, ਅਸੀਂ ਤੇਰੇ ਨਾਲ ਖੜੇ ਹਾਂ। ਆਹੀ ਭਗਵੰਤ ਮਾਨ ਅੱਜ ਕਰ ਰਿਹਾ ਵਾ। ਅੱਜ ਉਹ ਕਹਿੰਦਾ ਕਿ ਪੁਲਿਸ ਨੂੰ ਪੂਰੀ ਖੁੱਲ੍ਹ ਦਿੱਤੀ ਕਿ ਜਿਹਨੂੰ ਮਰਜ਼ੀ ਮਾਰ ਦਿਓ। ਤਾਜ਼ੇ ਦੋ ਐਨਕਾਊਂਟਰ ਹੋਏ ਨੇ। ਇੱਕ ਐਨਕਾਊਂਟਰ ਪਟਿਆਲੇ 'ਚ ਕੀਤਾ ਗਿਆ। ਇੱਕ ਮੁੰਡਾ ਜਸਪ੍ਰੀਤ ਸਿੰਘ, ਬਾਈ ਸਾਲ ਦਾ ਨੌਜਵਾਨ ਮੇਰੇ ਵੀਰੋ, ਕੈਨੇਡਾ ਰਹਿੰਦਾ ਸੀਗਾ। ਉਸ ਨੇ ਆਪਣੇ ਪਿਓ ਦੇ ਵਾਸਤੇ ਪੈਸੇ ਇਕੱਠੇ ਕਰਕੇ ਕਿ ਮੈਂ ਪੰਜਾਬ ਜਾਣਾ ਤੇ ਮੈਂ ਨਾ ਇਹਨੂੰ ਗੱਡੀ ਲੈ ਕੇ ਦੇਣੀ ਆ ਤੇ ਦੇਣੀ ਇਹਨੂੰ ਮੈਂ ਖਬਰ ਜਿਹੜੀ ਆ ਉਹ ਉਦਣ ਦੇਣੀ ਜਿੱਦਣ ਗੱਡੀ ਦੀ ਚਾਬੀ ਉਹਦੇ ਸਾਹਮਣੇ ਮੈਂ ਰੱਖਾਂ। ਉਹਨੇ ਆਪਣੇ ਪੈਸੇ ਕਿਸੇ ਆੜ੍ਹਤੀਏ ਨੂੰ ਇੱਥੇ ਪਟਿਆਲੇ 'ਚ ਭੇਜਤੇ। ਜਦੋਂ ਉਹ ਬੇਈਮਾਨ ਹੋ ਗਿਆ, ਉਹ ਆੜ੍ਹਤੀਆ ਉਹਦੇ ਪੈਸੇ ਮਾਰ ਗਿਆ। ਉਹ ਜਦੋਂ ਪੰਜਾਬ 'ਚ ਆਇਆ, ਬਾਈ ਸਾਲ ਦਾ ਨੌਜਵਾਨ ਸੀ, ਗਰਮ ਖੂਨ ਸੀਗਾ, ਉਸ ਨੇ ਉਹਦਾ ਬੱਚਾ ਚੁੱਕ ਲਿਆ ਜਾਂ ਨੌਜਵਾਨ ਉਹਦਾ ਬੇਟਾ ਕੋਈ ਚੱਕ ਲਿਆ ਉਸ ਆੜ੍ਹਤੀਏ ਦਾ। ਇਹ ਉਹਦਾ ਕਸੂਰ ਸੀਗਾ। ਉਸ ਕਸੂਰ ਦੀ ਸਜ਼ਾ ਹੈ, ਤੁਸੀਂ ਐਫ ਆਈ ਆਰ ਦਰਜ ਕਰਕੇ, ਅੰਗਰੇਜ਼ੀ 'ਚ ਕਹਿੰਦੇ ਨੇ ਅਬਡਕਸ਼ਨ, ਕਿਡਨੈਪਿੰਗ, ਜੋ ਮਰਜ਼ੀ ਧਾਰਾ ਲਾ ਕੇ ਉਸ ਨੌਜਵਾਨ ਨੂੰ ਜੇਲ੍ਹ ਭੇਜ ਸਕਦੇ ਸੀਗੇ। ਜੇਲ੍ਹ ਨਹੀਂ ਭੇਜਿਆ। ਪੁਲਿਸ ਵਾਲੇ ਗਏ, ਬੱਚਾ ਚੱਕ ਕੇ, ਬੱਚਾ ਛੁਡਾਉਣ ਤੋਂ ਬਾਅਦ ਪੰਜ ਸੱਤ ਘੰਟਿਆਂ ਬਾਅਦ ਉਸ ਨੌਜਵਾਨ ਨੂੰ ਲਾਗਿਓਂ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ। ਬਾਈ ਸਾਲ ਦਾ ਨੌਜਵਾਨ ਮੇਰੇ ਵੀਰੋ। ਇੱਕ ਵਾਰ ਜ਼ਰਾ ਦੋ ਮਿੰਟ ਗੌਰ ਕਰਕੇ ਦੇਖੋ, ਆਪਣੇ ਘਰ ਵਿੱਚ ਅਗਰ ਆਪਣੇ ਪੁੱਤ ਨੂੰ ਇਦਾਂ ਕਿਸੇ ਝੂਠੇ ਪੁਲਿਸ ਮੁਕਾਬਲੇ 'ਚ ਕੋਈ ਮਾਰ ਦੇਵੇ ਤੇ ਆਪਣੇ ਘਰ ਵਿੱਚ ਕੀ ਬੀਤੇਗੀ? ਕਿਸੇ ਨੇ ਨਹੀਂ ਪੁੱਛਿਆ, ਕੋਈ ਜਾਂਚ ਨਹੀਂ। ਔਰ ਉਹੀ ਜਿਹੜੇ ਪੁਲਿਸ ਵਾਲੇ ਜਿਨ੍ਹਾਂ ਨੇ ਬਾਈ ਸਾਲ ਦਾ ਨੌਜਵਾਨ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਸੀਗਾ, ਉਹਨਾਂ ਨੇ ਸ਼ਾਮ ਨੂੰ ਆਣ ਕੇ ਪਟਿਆਲੇ ਦਾਰੂ ਨਾਲ ਰੱਜ ਕੇ ਕਰਨਲ ਬਾਠ ਅਤੇ ਉਹਦੇ ਨੌਜਵਾਨ ਪੁੱਤਰ ਨੂੰ, ਜਿਹੜਾ ਫੌਜੀ ਸੀ, ਉਹਨੂੰ ਉੱਥੇ ਸਾਰਿਆਂ ਦੀ ਸਾਰਿਆਂ ਦੇ ਸਾਹਮਣੇ ਕੁੱਟਿਆ, ਉਹਨੂੰ ਬੇਇੱਜ਼ਤ ਕੀਤਾ, ਉਹਨਾਂ ਦੀਆਂ ਪੱਗਾਂ ਲਾਹੀਆਂ ਉਹੀ ਪੁਲਿਸ ਵਾਲਿਆਂ ਨੇ। ਤੇ ਤਾਜ਼ਾ ਐਨਕਾਊਂਟਰ ਹੋਇਆ ਆ, ਜਿਹੜੀ ਤਾਜ਼ਾ ਇੱਕ ਪੋਸਟਮਾਰਟਮ ਹੋਇਆ, ਪੋਸਟਮਾਰਟਮ ਵਿੱਚ ਸਾਬਤ ਹੋ ਗਿਆ ਕਿ ਇਹਦੀ ਮੌਤ ਜਿਹੜੀ ਆ ਉਹ ਇਹਦੇ ਕਰੰਟ ਲੱਗਣ ਨਾਲ ਤੇ ਤਸ਼ੱਦਦ ਤੇ ਟੌਰਚਰ ਦੇ ਨਾਲ ਹੋਈ ਮੌਤ। ਭਗਵੰਤ ਮਾਨ ਦੋ ਦਿਨ ਪਹਿਲਾਂ ਬਠਿੰਡੇ ਸੀਗਾ। ਯਾਰੋ, ਕਿੱਡਾ ਜ਼ਾਲਮ ਮੁੱਖ ਮੰਤਰੀ ਹੋਊਗਾ ਜਿਹੜਾ ਬਠਿੰਡੇ ਘੁੰਮ ਰਿਹਾ, ਉਸੇ ਬਠਿੰਡੇ ਵਿੱਚ ਉਹਦੀ ਪੁਲਿਸ ਨੇ ਸੀਆਈਏ ਸਟਾਫ ਦੇ ਵਿੱਚ ਇੱਕ ਹੋਣਹਾਰ ਐਵੇਂ ਕੋਈ ਪੱਚੀ ਤੀਹ ਸਾਲ ਦਾ, ਛੋਟੇ ਛੋਟੇ ਉਹਦੇ ਬੱਚੇ ਨੇ, ਉਹਨੂੰ ਚੱਕ ਕੇ ਤਸ਼ੱਦਦ ਕਰਕੇ ਮਾਰਦੇ। ਕੋਈ ਪੁੱਛਣ ਵਾਲਾ ਹੈ? ਇਸੇ ਨੂੰ ਕਹਿੰਦੇ ਨੇ ਪੁਲਿਸ ਸਟੇਟ, ਇਸੇ ਨੂੰ ਕਹਿੰਦੇ ਨੇ ਪੁਲਿਸ ਰਾਜ। ਔਰ ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਬੋਗਸ, ਅੱਜ ਇਕੱਤੀ ਮਈ ਆ, ਯਾਦ ਕਰੋ ਅੱਛੀ ਤਰ੍ਹਾਂ ਨਾਲ, ਪੰਜਾਬ ਦੇ ਡੀਜੀਪੀ ਨੇ ਇਹ ਕਿਹਾ ਸੀਗਾ ਕਿ ਇਕੱਤੀ ਮਈ ਨੂੰ ਮੈਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ। ਇਸ ਤੋਂ ਪਹਿਲਾਂ ਇਹਨਾਂ ਦਾ ਇੱਕ ਮੂਰਖ ਜਿਹਾ ਮੰਤਰੀ ਆ ਮਾਝੇ ਦਾ, ਕੁਲਦੀਪ ਧਾਲੀਵਾਲ, ਉਹਨੇ ਕਿਹਾ ਇਕੱਤੀ ਦਸੰਬਰ ਚੌਵੀ ਚ ਖਤਮ ਕਰ ਦੂੰਗਾ। ਆ ਇਕੱਤੀ ਮਈ ਵੀ ਅੱਜ ਲੰਘ ਗਈ ਆ। ਅੱਜ ਜਦੋਂ ਆਪਾਂ ਗੱਲ ਕਰ ਰਹੇ ਆ, ਮੈਨੂੰ ਹੁਣੇ ਇੱਕ ਤਾਜ਼ੀ ਵੀਡੀਓ ਭੇਜੀ ਆ ਲੋਕ ਆਵਾਜ਼ ਟੀਵੀ ਦਾ ਮੁੰਡਾ ਮਨਿੰਦਰਜੀਤ ਸਿੱਧੂ, ਜਿਹਤੇ ਪਰਚਾ ਕਰਾਇਆ ਸੀਗਾ ਦਰਜ ਉਹਨੇ ਰਾਮਪੁਰੇ ਵਾਲੇ ਫੂਲ ਦੇ ਐਮਐਲਏ ਪੀਏ ਨੇ, ਉਹਨੇ ਮੈਨੂੰ ਭੇਜੀ ਇੱਕ ਵੀਡੀਓ ਆ ਬਠਿੰਡੇ ਦੇ ਖਰੇ ਗੋਨੇਆਣੀ ਮੰਡੀ, ਗੋਨੇਆਣੀ ਦੇ ਲਾਗੇ ਕਿਸੇ ਪਿੰਡ ਵਿੱਚ ਓਵਰਡੋਜ਼ ਦੇ ਨਾਲ ਨੌਜਵਾਨ ਮਰਿਆ, ਅੱਜ ਮਰਿਆ ਵਾ। ਪਰ ਇਹ ਕਹਿ ਰਹੇ ਅਸੀਂ ਪੰਜਾਬ 'ਚ ਨਸ਼ਾ ਮੁਕਤ ਕਰਤਾ। ਥੋੜੇ ਦਿਨ ਪਹਿਲਾਂ ਬਰਨਾਲੇ 'ਚ ਦੋ ਮੁੰਡੇ ਮਰੇ ਨੇ। ਮੇਰੇ ਆਪਣੇ ਇਲਾਕੇ ਜਿਨ੍ਹਾਂ ਦੇ ਭੋਗਾਂ ਤੇ ਮੈਂ ਜਾਂਦਾ, ਬੋਲਦਾ ਵਾਂ, ਔਰ ਪਤਾ ਨਹੀਂ ਕਿੰਨੇ ਲੋਕ ਨੇ ਜਿਹੜੇ ਉਹ ਆਪਣੇ ਵਕਾਰ ਨੂੰ ਲੁਕਾਉਣ ਵਾਸਤੇ, ਆਪਣੀ ਤੋਹੀਨ ਲੁਕਾਉਣ ਵਾਸਤੇ ਆਪਣੇ ਬੱਚਿਆਂ ਦੇ ਨਸ਼ੇ ਦੇ ਨਾਲ ਮੌਤ ਬਾਰੇ ਦੱਸ ਹੀ ਨਹੀਂ ਰਹੇ। ਪਤਾ ਨਹੀਂ ਕਿੰਨੇ ਲੋਕ ਮਰ ਰਹੇ ਨੇ। ਆ ਸ਼ਰਾਬ ਦੇ ਨਾਲ ਮਜੀਠੇ ਵਿੱਚ ਆ ਸਤਾਈ ਮੌਤਾਂ ਹੋ ਗਈਆਂ, ਕੋਈ ਪੁੱਛਣ ਵਾਲਾ ਹੈ? ਆਖੇ ਫੇਰ ਕਹੀ ਜਾਂਦੇ ਆ ਅਸੀਂ ਪੰਜਾਬ ਨਸ਼ਾ ਮੁਕਤ ਕਰ ਦਿੱਤਾ। ਆ ਤੁਹਾਡੇ ਸੰਗਰੂਰ ਦੇ ਵਿੱਚ ਚੌਵੀ ਦੋ ਹਜ਼ਾਰ ਚੌਵੀ ਦੀ ਮਾਰਚ ਵਿੱਚ ਵੀਹ ਗਰੀਬ ਆਦਮੀ ਜਾਅਲੀ ਸ਼ਰਾਬ ਪੀ ਕੇ ਮਰ ਗਏ ਸੀ, ਕੋਈ ਪੁੱਛਣ ਵਾਲਾ ਨਹੀਂਗਾ ਮੇਰੇ ਵੀਰੋ। ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਵੀ ਫੇਲ ਹੈ, ਇਹਨਾਂ ਦੀ ਸਿੱਖਿਆ ਕ੍ਰਾਂਤੀ ਵੀ ਫੇਲ ਹੈ, ਇਹਨਾਂ ਦਾ ਜੋ ਪ੍ਰੋਗਰਾਮ ਉਲੀਕਦੇ ਨੇ ਉਲੀਕਦੇ ਨੇ ਉਹ ਸਰਾਸਰ ਝੂਠਾ। ਇਹਨਾਂ ਗੱਲਾਂ ਦਾ ਸਾਨੂੰ ਦੁੱਖ ਹੈ, ਸਾਨੂੰ ਇਹਨਾਂ ਗੱਲਾਂ ਦਾ ਤਾਂ ਦੁੱਖ ਹੈ, ਅਸੀਂ ਝੱਲ ਸਕਦੇ ਹਾਂ, ਅਸੀਂ ਕਰਜ਼ਾ ਵੀ ਝੱਲ ਸਕਦੇ ਹਾਂ, ਅਸੀਂ ਝੂਠੇ ਪਰਚੇ ਵੀ ਝੱਲ ਸਕਦੇ ਹਾਂ, ਪਰ ਜਿਹੜਾ ਇਹ ਨਵਾਂ ਦੌਰ ਸਰਕਾਰੀ ਜ਼ੁਲਮ ਤੇ ਤਸ਼ੱਦਦ ਦਾ, ਜਿਵੇਂ ਕਿਸੇ ਵੇਲੇ ਪੰਜਾਬ 'ਚ ਜਦੋਂ ਖਾੜਕੂ ਲਹਿਰ ਸੀ, ਜੋ ਉਹ ਹੋ ਰਿਹਾ ਵਾ, ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਨੌਜਵਾਨਾਂ ਨੂੰ ਚੱਕ ਕੇ ਘਰਾਂ 'ਚੋਂ ਮਾਰਿਆ ਜਾ ਰਿਹਾ ਵਾ ਔਰ ਸਾਡੀ ਸਿੱਖਾਂ ਦੀ ਸੋਚ ਨੂੰ, ਸਾਡੀ ਮਾਨਸਿਕਤਾ ਨੂੰ ਦਬਾਇਆ ਜਾ ਰਿਹਾ, ਇਹ ਪੰਜਾਬ ਦੇ ਲੋਕ ਕਦੀ ਪ੍ਰਵਾਨ ਨਹੀਂ ਕਰਨਗੇ। ਗੁਰਬਾਣੀ ਕਹਿੰਦੀ ਨਾ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ। ਆਪਾਂ ਗਲਤ ਫਹਿਮੀ ਦੇ ਵਿੱਚ ਗਲਤ ਬੰਦਿਆਂ ਨੂੰ ਇੱਥੇ ਰਾਜ ਵਿੱਚ ਬਹਾਲ ਬੈਠੇ ਹਾਂ। ਇਹ ਪੰਜਾਬ ਵਿਰੋਧੀ ਵੀ ਨੇ, ਇਹ ਕਿਸਾਨ ਵਿਰੋਧੀ ਵੀ ਨੇ ਔਰ ਇਹ ਸਿੱਖ ਵਿਰੋਧੀ ਵੀ ਨੇ ਮੇਰੇ ਵੀਰੋ। ਇਸ ਕਰਕੇ ਜਿੰਨੀ ਜਲਦੀ ਹੋ ਸਕੇ, ਮੈਂ ਕੋਈ ਆਪਣੇ ਵਾਸਤੇ ਤੁਹਾਨੂੰ ਗੱਲ ਕਹਿਣ ਨਹੀਂ ਆਇਆ। ਜਿੰਨੀ ਜਲਦੀ ਹੋ ਸਕੇ ਇਹਨਾਂ ਦਾ ਇੱਥੋਂ ਬੋਰੀਆ ਬਿਸਤਰਾ ਗੋਲ ਹੋਣਾ ਚਾਹੀਦਾ ਪੰਜਾਬ ਚੋਂ, ਵਰਨਾ ਇਹ ਆਪਣੇ ਆਪਣੇ ਤੇ ਕੌਮੀ ਹਮਲੇ ਕਰ ਰਹੇ ਨੇ। ਪੁਲਿਸ ਇਹਨਾਂ ਦੇ ਨਾਲ ਆ। ਆ ਜਿਹੜਾ ਮਹਿਰਾਜ ਪਿੰਡ ਵਿੱਚ, ਦੱਸੋ ਮੈਨੂੰ ਕੀ ਗੁਨਾਹ ਸੀਗਾ ਉਹਨਾਂ ਲੋਕਾਂ ਦਾ? ਸਿਰਫ ਇਹ ਗੁਨਾਹ ਸੀਗਾ ਕਿ ਉਹ ਕਿਸਾਨ ਅੰਦੋਲਨ ਤੇ ਕਿਸਾਨਾਂ ਦੀ ਮੀਟਿੰਗ ਜਾਂਦੇ ਆ। ਦੋ ਤਿੰਨ ਦਿਨ ਪਹਿਲਾਂ ਉਸੇ ਬੰਦੇ ਨੇ ਜਿਹਨੇ ਮਨਿੰਦਰਜੀਤ ਸਿੱਧੂ ਦੇ ਪਰਚਾ ਦਰਜ ਕਰਾਇਆ ਸੀਗਾ, ਐਡਾ ਇਕੱਠ ਹੋਇਆ ਤੇ ਭਗਵੰਤ ਮਾਨ ਉੱਥੇ ਅੰਦਰ ਸੀਗਾ, ਉਹ ਖੜਾ ਹੋ ਕੇ ਕਹਿੰਦਾ ਜੀ ਕਿ ਮਹਿਰਾਜ ਪਿੰਡ ਦੇ ਆ ਜਿਹੜੇ ਚਾਰ ਪੰਜ ਬੰਦੇ ਨੇ, ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਮੁੱਖ ਮੰਤਰੀ ਨੇ ਕੁਝ ਦੇਖਿਆ ਨਹੀਂ, ਕੋਈ ਜਾਂਚ ਨਹੀਂ, ਕੋਈ ਇਨਵੈਸਟੀਗੇਸ਼ਨ ਨਹੀਂ, ਕੋਈ ਇਨਕੁਆਇਰੀ ਨਹੀਂ। ਸਾਹਮਣੇ ਐਸਐਸਪੀ ਖੜੀ ਸੀ, ਉਹਨੂੰ ਕਹਿੰਦਾ ਉਹਨਾਂ ਦੇ ਪਰਚਾ ਦਰਜ ਕਰਕੇ ਚੱਕ ਕੇ ਅੰਦਰ ਦਿਓ। ਉਹ ਨਾਮ ਲੈ ਰਿਹਾ ਸੀਗਾ ਕਿ ਜੀ ਇਹ ਅਕਾਲੀ ਪਿਛੋਕੜ ਦੇ ਨੇ। ਅਕਾਲੀ ਪਿਛੋਕੜ ਹੋਣਾ ਮਾੜੀ ਗੱਲ ਹੈ ਕੋਈ? ਕਿਸੇ ਪਾਰਟੀ ਦੇ ਨਾਲ ਜੁੜਨਾ ਕੋਈ ਮਾੜੀ ਗੱਲ ਹੈ? ਉਹਨਾਂ ਦੇ ਪਰਚਾ ਦਰਜ ਕਰਤਾ ਮੇਰੇ ਵੀਰੋ, ਸ਼ਾਮੀਂ ਚੱਕ ਕੇ, ਔਰ ਉਹਨਾਂ ਵਿੱਚ ਇੱਕ ਆਦਮੀ ਤਿਰਾਸੀ ਸਾਲ ਦਾ ਵਾ, ਚੱਕ ਕੇ ਜੇਲ੍ਹ ਵਿੱਚ ਸੁੱਟ ਦਿੱਤੇ। ਕੱਲ੍ਹ ਉਹਨਾਂ ਦੀ ਸਾਰਿਆਂ ਦੀ, ਚਾਰ ਪੰਜ ਬੰਦੇ ਸੀ, ਉਹਨਾਂ ਦੀ ਕੱਲ੍ਹ ਜ਼ਮਾਨਤ ਹੋ ਗਈ ਅਦਾਲਤ ਵਿੱਚੋਂ। ਹੁਣ ਦੇਖੋ, ਇਹਨੂੰ ਕਹਿੰਦੇ ਨੇ ਪੁਲਿਸ ਰਾਜ ਤੇ ਪੁਲਿਸ ਸਟੇਟ। ਉਹਨਾਂ ਨੂੰ ਚੱਕ ਕੇ ਦੁਬਾਰਾ ਫਿਰ ਅਰੈਸਟ ਕਰ ਲਿਆ ਇੱਕ ਪਰਚੇ ਦੇ ਵਿੱਚ। ਅੱਜ ਉਹਨਾਂ ਨੇ ਉੱਥੇ ਤਿੰਨ ਵਜੇ ਦਾ ਸਮਾਂ ਰੱਖਿਆ ਕਿ ਜੇ ਸਾਡੇ ਬੰਦਿਆਂ ਨੂੰ, ਮਹਿਰਾਜ ਪਿੰਡ ਸਭ ਤੋਂ ਵੱਡਾ ਪਿੰਡ ਹੈ ਪੰਜਾਬ ਦਾ, ਅਮਰਿੰਦਰ ਸਿੰਘ ਦਾ ਪਿੰਡ ਹੈ, ਕਿ ਜੇ ਸਾਡੇ ਬੰਦਿਆਂ ਨੂੰ ਤੁਸੀਂ ਰਿਹਾ ਨਹੀਂ ਕਰੋਗੇ, ਅਸੀਂ ਤਿੰਨ ਵਜੇ ਜਿਹੜਾ ਨੈਸ਼ਨਲ ਹਾਈਵੇ ਉਹ ਜਾਮ ਕਰਾਂਗੇ। ਉੱਥੇ ਚੱਲਿਆ ਮੈਂ ਮੇਰੇ। ਤੁਹਾਡਾ ਵੀ ਕੰਮ ਬਹੁਤ ਜ਼ਰੂਰੀ, ਲੇਕਿਨ ਉੱਥੇ ਪਹੁੰਚਣਾ ਵੀ ਬਹੁਤ ਜ਼ਰੂਰੀ, ਕਿਉਂਕਿ ਉਹ ਲਤਾੜੇ ਹੋਏ ਨੇ, ਉਹ ਮਾਰੇ ਹੋਏ ਨੇ। ਔਰ ਉਸ ਤੋਂ ਬਾਅਦ ਮੈਂ ਜਾਊਂਗਾ ਗੋਨਿਆਣਾ, ਜਿਹੜਾ ਨਰਿੰਦਰ ਸਿੰਘ ਟੀਚਰ, ਜਿਹਨੂੰ ਉਹਨਾਂ ਨੇ ਪੁਲਿਸ ਨੇ ਟੌਰਚਰ ਨਾਲ ਮਾਰ ਦਿੱਤਾ। ਔਰ ਮੈਂ ਜਦੋਂ ਤੁਹਾਡੇ ਨਾਲ ਇਹ ਗੱਲਾਂ ਕਰ ਰਿਹਾ, ਅੱਜ ਖਤਰਾ ਐਡਾ ਵਾ ਕਿ ਚਲੋ ਪਰਚੇ ਤਾਂ ਅਸੀਂ ਝੱਲੇ ਹੀ ਨੇ। ਢਾਈ ਵਜੇ ਥਾਣਾ ਖੁੱਲ੍ਹਾਇਆ ਸੁਭਾਨਪੁਰ ਦਾ, ਇੱਕ ਹੋਰ ਦਰਜ ਕੀਤਾ ਤਾਂ ਕਿ ਖਹਿਰਾ ਬਾਹਰ ਨਾ ਆ ਸਕੇ। ਝੂਠੇ ਮੁਕੱਦਮੇ ਤਾਂ ਅਸੀਂ ਝੱਲ ਸਕਦੇ ਹਾਂ, ਪਰ ਮੈਨੂੰ ਐ ਲੱਗ ਰਿਹਾ ਕਿ ਜੋ ਅੱਜ ਪੁਲਿਸ ਸਟੇਟ ਹੈ ਪੰਜਾਬ 'ਚ, ਜਿਸ ਤਰ੍ਹਾਂ ਦਾ ਪੁਲਿਸ ਨੂੰ ਪੂਰਾ ਖੁੱਲ੍ਹ ਦੇ ਦਿੱਤੀ ਆ, ਮੈਨੂੰ ਲੱਗਦਾ ਕਿ ਜਿਹੜਾ ਵੀ ਆਦਮੀ ਇਹਨਾਂ ਦੇ ਖਿਲਾਫ ਬੋਲੇਗਾ, ਆ ਜਿਵੇਂ ਸਿੱਧੂ ਮੂਸੇਵਾਲਾ ਬੋਲਿਆ ਸੀ ਨਾ, ਗੀਤਾਂ ਰਾਹੀਂ ਬੋਲਿਆ ਸੀ ਨਾ, ਜਿਵੇਂ ਉਹਨੂੰ ਮਰਵਾ ਦਿੱਤਾ ਗਿਆ, ਉਹ ਉਹ ਕਤਲ ਆ ਬਕਾਇਦਾ। ਜਿਸ ਤਰ੍ਹਾਂ ਇਹਨਾਂ ਨੇ ਉਹਦੀ ਸਿਕਿਉਰਿਟੀ ਵਿਡਰਾਅ ਕਰਕੇ ਸਾਰੀ ਦੁਨੀਆ ਨੂੰ ਦੱਸਿਆ ਕਿ ਅਸੀਂ ਸਿਕਿਉਰਿਟੀ ਵਿਡਰਾਅ ਕਰ ਲਈ ਸਿੱਧੂ ਮੂਸੇਵਾਲੇ ਦੀ, ਚੌਵੀ ਘੰਟਿਆਂ 'ਚ ਉਹਦਾ ਕਤਲ ਹੋਇਆ। ਮੈਂ ਇਹ ਕੋਈ ਵੱਡੀ ਗੱਲ ਨਹੀਂ ਹੋਵੇਗੀ ਕਿ ਆਉਣ ਵਾਲੇ ਦਿਨਾਂ 'ਚ ਤੁਸੀਂ ਸਿਆਸੀ ਲੋਕਾਂ ਦੇ ਵੀ ਕਤਲ ਦੇਖੋਗੇ ਜਾਂ ਉਹਨਾਂ ਲੋਕਾਂ ਦੇ ਕਤਲ ਦੇਖੋਗੇ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ, ਕਿਉਂਕਿ ਪੁਲਿਸ ਨੂੰ ਸਾਰੀ ਖੁੱਲ੍ਹ ਦਿੱਤੀ ਹੈ, ਕੋਈ ਪੁੱਛਣ ਵਾਲਾ ਹੀ ਹੈ ਨਹੀਂਗਾ। ਇਸ ਲਈ ਮੇਰੇ ਵੀਰੋ, ਭੈਣੋ, ਬਜ਼ੁਰਗੋ, ਮੈਂ ਤਾਂ ਤੁਹਾਨੂੰ ਸਿਰਫ ਜਗਾਉਣ ਆਇਆ ਵਾਂ। ਗੱਲ ਵੋਟ ਤੱਕ ਸੀਮਿਤ ਨਹੀਂ ਗੀ। ਵੋਟਾਂ ਤਾਂ ਮੈਨੂੰ ਪਤਾ ਤੁਸੀਂ ਪਾਓਗੇ, ਔਰ ਇਹਨਾਂ ਨੂੰ ਹਰਾਓਗੇ, ਪਰ ਇਹਨਾਂ ਨੂੰ ਸਬਕ ਸਿਖਾਇਆ ਜਾਣਾ ਚਾਹੀਦਾ ਪੰਜਾਬ ਦੇ ਵਿੱਚੋਂ ਕਿ ਤੁਸੀਂ ਸਾਡੇ ਨੌਜਵਾਨਾਂ ਨਾਲ, ਸਾਡੀ ਕਿਸਾਨੀ ਦੇ ਨਾਲ ਤੇ ਸਾਡੇ ਲੋਕਾਂ ਦੇ ਨਾਲ ਤੁਸੀਂ ਸਰਕਾਰੀ ਤੰਤਰ ਵਰਤ ਕੇ ਉਹਨਾਂ ਨੂੰ ਡਰਾ ਧਮਕਾ ਕੇ ਤੇ ਮਾਰ ਨਹੀਂ ਸਕਦੇ। ਇਹ ਨਿਰਣਾਇਕ ਫੈਸਲਾ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਲੈਣਾ ਪਵੇਗਾ। ਔਰ ਪਿੰਡਾਂ 'ਚ ਜਦੋਂ ਆਉਣ, ਇਹਨਾਂ ਨੂੰ ਪੁੱਛੋ, ਬੀਬੀਆਂ ਬੈਠੀਆਂ ਮੇਰੀਆਂ, ਭਗਵੰਤ ਮਾਨ ਹੀ ਕਹਿੰਦਾ ਸੀਗਾ ਕਿ ਲੀਡਰਾਂ ਨੂੰ ਸਵਾਲ ਪੁੱਛਿਆ ਕਰੋ, ਤੇ ਹੁਣ ਤੁਸੀਂ ਉਹਨੂੰ ਪੁੱਛੋਗੇ ਤਾਂ ਪਰਚਾ ਦਰਜ ਕਰ ਦਿੰਦਾ। ਔਰ ਇਹ ਜਿਹੜੀ ਬਦਲਾਖੋਰੀ ਥੱਲੇ ਤੱਕ ਲੈ ਗਏ, ਤੁਹਾਡੇ ਨਗਰ ਦਾ ਹਰਭਜਨ ਸਿੰਘ ਔਰ ਇਹਦੇ ਨਾਲ ਦੇ ਸਾਥੀ, ਇਹ ਸਭ ਤੋਂ ਪਹਿਲਾਂ ਮੈਨੂੰ ਚੰਡੀਗੜ੍ਹ ਮਿਲੇ ਕਾਂਗਰਸ ਭਵਨ 'ਚ। ਇਹ ਵਿਚਾਰਾ ਆਪਣਾ ਪਰਚਾ ਚੱਕੀ ਫਿਰਦਾ ਸੀਗਾ ਕਿ ਮੇਰੇ ਖਿਲਾਫ ਜੀ ਇੱਕ ਝੂਠਾ ਪਰਚਾ ਦਰਜ ਕਰਤਾ ਐਨਡੀਪੀਐਸ ਦਾ, ਕੋਈ ਹੋਰ, ਔਰ ਹਜ਼ਾਰਾਂ ਐਸਸੀ ਐਕਟ ਲਾਤਾ ਉੱਤੇ। ਜਿਹੜਾ ਬੰਦਾ ਕਹਿੰਦਾ ਕਿ ਮੈਂ ਤੁਹਾਡੇ ਖਿਲਾਫ ਆ, ਮੈਂ ਕਾਂਗਰਸ 'ਚ ਆਇਆ, ਮੈਂ ਅਕਾਲੀ ਆ, ਚੱਕ ਕੇ ਪਰਚਾ ਦਰਜ ਕਰ ਦਿੰਦੇ ਮੇਰੇ ਵੀਰੋ। ਕੱਲ ਮੇਰੇ ਆਪਣੇ ਹਲਕੇ 'ਚ ਨਡਾਲਾ ਨਗਰ ਪੰਚਾਇਤ ਅਸੀਂ ਜਿੱਤੇ ਆ, ਜਿਵੇਂ ਚੀਮਾ ਧੱਕੇ ਨਾਲ ਬਣਾਤਾ, ਮੈਂ ਬਣਾਉਣ ਨਹੀਂ ਦਿੱਤਾ। ਅਸੀਂ ਪ੍ਰਧਾਨ ਬਣਾਇਆ ਆਪਣਾ, ਮੀਤ ਪ੍ਰਧਾਨ ਬਣਾਇਆ ਬੜੇ ਜ਼ੋਰ ਨਾਲ, ਕਿ ਕੁਝ ਲੋਕਾਂ ਨੇ ਦੇਖਿਆ ਹੋਵੇਗਾ। ਔਰ ਸਾਡੀ ਉੱਥੇ ਪ੍ਰਧਾਨ ਬੀਬੀ ਆ, ਬਹੁਤ ਸਤਿਕਾਰਯੋਗ, ਇੱਕ ਆਹਲੂਵਾਲੀਆ ਪਰਿਵਾਰ ਆ ਪੁਰਾਣਾ ਕਪੂਰਥਲੇ ਸਟੇਟ ਦਾ। ਕੱਲ ਉਹਦੇ ਤੇ ਜ਼ੋਰ ਲਾਇਆ ਜਾ ਰਿਹਾ ਸੀ ਬੀਬੀ ਬਲਜੀਤ ਕੌਰ ਔਰ ਉਹਦੇ ਹਸਬੰਡ ਨੇ ਅਵਤਾਰ ਸਿੰਘ ਆਹਲੂਵਾਲੀਆ, ਉਹਨਾਂ ਦੇ ਬੜੇ ਦੇਰ ਦਾ ਜ਼ੋਰ ਲਾਉਂਦੇ ਸੀ ਕਿ ਖਹਿਰੇ ਨੂੰ ਛੱਡ ਦੇ। ਉਹ ਕਹਿੰਦੇ ਖਹਿਰੇ ਨੂੰ ਅਸੀਂ ਕਿੱਦਾਂ ਛੱਡੀਏ, ਅਸੀਂ ਕਿਉਂ ਛੱਡੀਏ? ਜਦੋਂ ਦੇਖਿਆ ਕਿ ਉਹ ਨਹੀਂ ਮੰਨੇ, ਕੱਲ ਇੱਕ ਔਰਤ ਤੇ, ਉਹਦੀ ਉਮਰ ਹੋਣੀ ਘੱਟੋ ਘੱਟ ਸੱਠ ਪੈਂਹਠ ਸਾਲ, ਬਲਜੀਤ ਕੌਰ ਆਹਲੂਵਾਲੀਆ ਤੇ ਇੱਕ ਮਨ ਘੜਤ ਝੂਠਾ, ਅਖੇ ਇਹਨਾਂ ਨੇ ਗੈਰ ਕਾਨੂੰਨੀ ਕਲੋਨੀਆਂ ਕੱਟੀਆਂ ਨੇ। ਇੱਕ ਇੰਚ ਵੀ ਜ਼ਮੀਨ ਨਹੀਂ ਉਸ ਔਰਤ ਦੇ ਕੋਲ, ਇੱਕ ਇੰਚ। ਉਹ ਤੇ ਪਰਚਾ ਦਰਜ ਕਰਕੇ ਤੇ ਉਹਨੂੰ ਸੁਨੇਹਾ ਦਿੱਤਾ ਜਾ ਰਿਹਾ ਕਿ ਹੁਣ ਜਾ ਕੇ ਤੂੰ ਬੋਕਰ ਜੁਆਇਨ ਕਰ ਲੈ, ਨਹੀਂ ਤਾਂ ਪਰਚਾ ਜਿਹੜਾ ਉਹ ਅਸੀਂ ਤੈਨੂੰ ਅਰੈਸਟ ਕਰਾਂਗੇ। ਆਹ ਇਹਨਾਂ ਦੇ ਕਰਤੂਤ ਆ ਮੇਰੇ ਵੀਰੋ। ਮੈਂ ਹਰਭਜਨ ਸਿੰਘ ਨੂੰ, ਔਰ ਕੱਲਾ ਹਰਭਜਨ ਨਹੀਂ, ਪੰਜਾਬ ਦੇ ਵਿੱਚ ਹਜ਼ਾਰਾਂ ਬੇਗੁਨਾਹ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਹੋਏ ਨੇ। ਮੈਂ ਇਹ ਕਹਿਣ ਜਾ ਰਿਹਾ ਕਿ ਵਾਹਿਗੁਰੂ ਸਾਨੂੰ ਸੱਤਾ ਬਖਸ਼ੇ ਦੋ ਹਜ਼ਾਰ ਸਤਾਈ ਚ, ਮੈਂ ਚੱਕੂੰਗਾ ਜ਼ਿੰਮੇਵਾਰੀ ਕਿ ਜਿੰਨੇ ਝੂਠੇ ਮੁਕੱਦਮੇ ਦਰਜ ਹੋਏ ਨੇ ਪੰਜਾਬ ਦੇ ਵਿੱਚ, ਉਹਦਾ ਇੱਕ ਬਕਾਇਦਾ ਅਸੀਂ ਕਮਿਸ਼ਨ ਬਣਾਵਾਂਗੇ ਔਰ ਉਹ ਜਿਹੜਾ ਜੱਜ ਬਿਠਾਵਾਂਗੇ ਉਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਕੁਆਸੀ ਜੁਡੀਸ਼ੀਅਲ ਪਾਵਰਸ। ਅਸੀਂ ਮੈਜਿਸਟ੍ਰੇਟ ਦੀਆਂ ਤਾਕਤਾਂ ਦੇਵਾਂਗੇ, ਉਹ ਜਿਹਨੂੰ ਮਰਜ਼ੀ ਤਲਬ ਕਰੇ, ਗਵਾਹੀਆਂ ਰਿਕਾਰਡ ਕਰੇ। ਔਰ ਜਿਨ੍ਹਾਂ ਲੋਕਾਂ ਨੇ ਤੁਹਾਡੇ ਉੱਤੇ ਪਰਚੇ ਝੂਠੇ ਦਰਜ ਕੀਤੇ ਨੇ, ਉਹਨਾਂ ਤੇ ਉਲਟੇ ਉਲਟੇ ਪਰਚੇ ਉਹਨਾਂ ਲੋਕਾਂ ਤੇ ਦਰਜ ਕੀਤੇ ਜਾਣਗੇ। ਇਹ ਵੀ ਧਾਰਾ ਹੈ, ਇੱਕ ਸੈਕਸ਼ਨ ਹੈ ਪੁਲਿਸ ਦੇ ਆਪਣੇ ਆਪਣੇ ਕੋਲ ਧਾਰਾ ਇੱਕ ਸੌ ਬਿਆਸੀ ਆ। ਤੁਹਾਡੇ ਚੋਂ ਬਹੁਤ ਸਾਰੇ ਜਾਣਦੇ, ਤੁਸੀਂ ਬੜੇ ਸੰਗਰੂਰ ਜ਼ਿਲ੍ਹੇ ਦੇ ਬੜੇ ਮਾਹਰ ਬੰਦੇ ਹੋ, ਬਹੁਤ ਸਾਰੇ ਕਾਮਰੇਡ ਲੜਾਈ ਲੜਨ ਵਾਲੇ ਹੋ। ਇੱਕ ਸੌ ਬਿਆਸੀ ਲੱਗੀ ਜਾ ਸਕਦੀ ਉਹਨਾਂ ਤੇ ਉਲਟੀ।
ਇਹ ਆਪਾਂ ਕਰਨ ਜਾਣਾ ਤਾਂ ਕਿ ਦੁਬਾਰਾ ਪੰਜਾਬ ਦੇ ਵਿੱਚ ਕੋਈ ਝੂਠੇ ਪਰਚੇ ਦਰਜ ਕਰਨ ਦੀ ਔਕਾਤ ਤੇ ਹਿੰਮਤ ਨਾ ਕਰੇ। ਮੇਰੇ ਵੀਰੋ, ਕਿਸਾਨਾਂ ਦੀ ਕੀ ਗੱਲ ਕਰਨੀ ਹੈ, ਆਪਣੇ ਸਭ ਦੇ ਚਿਹਰੇ ਲੱਥੇ ਹੋਏ ਆ। ਤੁਸੀਂ ਘਰਾਂ ਦੇ ਵਿੱਚ ਜਾ ਕੇ ਆਪਣੀ ਆਪਣੀ ਤਸਵੀਰ ਸ਼ੀਸ਼ੇ 'ਚ ਦੇਖਦੇ ਹੀ ਹੋ, ਸਾਰੇ ਫਿਕਰਮੰਦ ਹੋ। ਕਰਜ਼ਾ ਚੜ੍ਹ ਰਿਹਾ ਵਾ, ਫਸਲ ਦੀ ਕੀਮਤ ਨਹੀਂ ਹੈ, ਫਸਲ ਖਰਾਬ ਹੋ ਜਾਏ ਮੁਆਵਜ਼ਾ ਨਹੀਂਗਾ। ਅੱਜ ਡੀਏਪੀ ਦੀ ਸ਼ਾਰਟੇਜ ਹੈ, ਸਾਰੇ ਸੀਡ ਫਰਜ਼ੀ ਨੇ, ਝੂਠੇ ਨੇ, ਤੁਹਾਨੂੰ ਤੁਹਾਡਾ ਵਾਜਬ ਮੁੱਲ ਨਹੀਂ ਮਿਲਦਾ। ਬਹੁਤ ਆਤਮ ਹੱਤਿਆਵਾਂ ਮਾਲਵੇ ਵਿੱਚ, ਖਾਸ ਤੌਰ ਤੇ ਬਠਿੰਡਾ ਤੇ ਮਾਨਸਾ 'ਚ। ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ, ਬੈਠੇ ਨੇ ਕਮਾਲੂ ਸਾਹਿਬ, ਨਾਜਰ ਸਿੰਘ ਮਾਨਸ਼ਾਹੀ ਅੱਜ ਹੈ ਨਹੀਂ ਗੇ, ਅਸੀਂ ਘੱਟੋ ਘੱਟ ਸੌ ਪੀੜਤ ਪਰਿਵਾਰ ਨੂੰ ਮਿਲਿਆ ਮੈਂ। ਮੈਂ ਕੁਝ ਆਵਾਜ਼ ਲਾਈ ਚੰਗੇ ਲੋਕਾਂ ਨੂੰ, ਐਨ ਆਰ ਆਈਜ਼ ਨੂੰ, ਉਹਨਾਂ ਨੇ ਮੇਰੇ ਕਹਿਣ ਦੇ ਉੱਤੇ ਪੈਸੇ ਦਿੱਤੇ, ਅਸੀਂ ਪੈਨਸ਼ਨਾਂ ਲਾਈਆਂ ਉਹਨਾਂ ਦੀਆਂ, ਗਰੀਬਾਂ ਦੀਆਂ। ਇੱਕ ਇੱਕ ਘਰ ਦੇ ਵਿੱਚ ਦੋ ਦੋ ਆਤਮ ਹੱਤਿਆਵਾਂ, ਤੇ ਇਹ ਕਹੀ ਜਾਂਦੇ ਅਸੀਂ ਪੰਜਾਬ ਨੂੰ ਰੰਗਲਾ ਬਣਾ ਦਿੱਤਾ। ਮੇਰੇ ਵੀਰੋ, ਅੱਜ ਪੰਜਾਬ ਤੇ ਬਾਹਰਲਿਆਂ ਦਾ ਕਬਜ਼ਾ, ਨੌਕਰੀਆਂ ਬਾਹਰ ਦੀਆਂ, ਕਿਉਂਕਿ ਸਾਡੇ ਕੋਲ ਕਾਨੂੰਨ ਹੀ ਨਹੀਂਗਾ। ਔਰ ਇਹ ਕਾਨੂੰਨ ਮੈਂ ਪੇਸ਼ ਕੀਤਾ ਹੋਇਆ ਦੋ ਹਜ਼ਾਰ ਤੇਈ ਦਾ, ਸੰਧਵਾਂ ਸਪੀਕਰ ਦੇ ਮੇਜ਼ ਦੇ ਉੱਤੇ ਪਿਆ ਹੋਇਆ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਉੱਤਰਾਖੰਡ ਦੀ ਤਰਜ਼ ਤੇ ਔਰ ਗੁਜਰਾਤ ਦੀ ਤਰਜ਼ ਤੇ, ਰਾਜਸਥਾਨ ਦੀ ਤਰਜ਼ ਤੇ ਇੱਕ ਲਾਅ ਬਣਾ ਦਿਓ, ਕਾਨੂੰਨ ਬਣਾ ਦਿਓ ਕਿ ਕੋਈ ਵੀ ਬੰਦਾ ਬਾਹਰੋਂ ਆਣ ਕੇ ਸਾਡੇ ਇੱਥੇ ਜ਼ਮੀਨ ਨਾ ਖਰੀਦ ਸਕੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ, ਵੋਟਰ ਨਾ ਬਣ ਸਕੇ ਤੇ ਨਾਲ ਸਰਕਾਰੀ ਨੌਕਰੀ ਨਾ ਲੈ ਸਕੇ। ਅੱਜ ਨੌਕਰੀਆਂ ਦਾ ਰੌਲਾ ਪੈ ਰਿਹਾ ਬਹੁਤ। ਭਗਵੰਤ ਕਹੀ ਜਾਂਦਾ ਕਦੀ ਮੈਂ ਤੀਹ ਹਜ਼ਾਰ ਨੌਕਰੀ ਦੇ ਦਿੱਤੀ, ਚਾਲੀ ਦੇ ਦਿੱਤੀ, ਪੰਜਾਹ ਦੇ ਦਿੱਤੀ। ਮੈਂ ਪਿੰਡਾਂ ਜਾ ਕੇ ਪੁੱਛਦਾ ਕਿ ਤੁਹਾਡੇ ਪਿੰਡ ਕਿਸੇ ਪੰਜਾਬ ਮੁੰਡੇ ਨੂੰ ਨੌਕਰੀ ਮਿਲੀ? ਉਹ ਕਹਿੰਦੇ ਸਾਡੇ ਪਿੰਡ ਤੇ ਕਿਸੇ ਨੂੰ ਨਹੀਂ ਮਿਲੀ, ਕਿਉਂਕਿ ਸਾਡੇ ਕੋਲ ਕਾਨੂੰਨ ਹੀ ਨਹੀਂਗਾ ਰੋਕਣ ਦਾ। ਉਹ ਸਾਰੀਆਂ ਨੌਕਰੀਆਂ ਬਾਹਰ ਜਾ ਰਹੀਆਂ ਨੇ ਮੇਰੇ ਵੀਰ। ਸੋ ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ।
ਇੱਕ ਆਹ ਊਸ਼ਾ
ਸਮਾਂ ਇਜਾਜ਼ਤ ਨਹੀਂ ਦਿੰਦਾ।
ਊਸ਼ਾ ਚੁਤਾਲੀ ਹੁਣ ਕਹਿੰਦਾ ਖਰੀਦਦਾ ਨਹੀਂ, ਪਨੀਰੀ ਤਿਆਰ ਹੈ ਜੀ।
ਆ ਤੁਹਾਡੇ ਤੋਂ ਪਹਿਲਾਂ ਪ੍ਰਚਾਰ ਕੀਤਾ ਸੀ ਕਿ ਊਸ਼ਾ ਚੁਤਾਲੀ, ਪਹਿਲਾਂ ਆਪਾਂ ਨੂੰ ਕਹਿ ਦਿੱਤਾ ਕਿ ਆਹ ਫਲਾਨਾ ਬੀਜ ਬੀਜਿਆ ਜਾਵੇ, ਤੇ ਹੁਣ ਪਨੀਰੀਆਂ ਵੀ ਲਾ ਲਈਆਂ ਲੋਕਾਂ ਨੇ, ਤੇ ਹੁਣ ਕਹਿੰਦੇ ਸਰਕਾਰੀ ਖਰੀਦ ਨਹੀਂ ਕਰਨੀ।
ਹਾਂਜੀ, ਚੁਤਾਲੀ, ਹਾਂਜੀ। ਉਹਨੂੰ ਕਹਿੰਦੇ ਖਰੀਦਦੇ ਨਹੀਂ।
ਸੋ ਮੈਂ ਜਿਹੜੀ ਗੱਲ ਉਹ ਕਹੀ ਸੀ ਨਾ ਕਿ ਮੂਰਖਾਂ ਦੇ ਹੱਥ ਰਾਜ ਆ ਗਿਆ ਵਾ, ਕਮਲੇ ਬੰਦੇ ਨੇ ਕਮਲੇ। ਉਹ ਜਿਹੜਾ ਬਾਜਵੇ ਨੇ ਕਿਹਾ ਸੀ ਨਾ ਕਿ ਮਾੜਾ ਮਟੀਰੀਅਲ ਆ ਗਿਆ, ਉਹ ਗਲਤ ਨਹੀਂ ਸੀ ਕਿਹਾ, ਇਹ ਮਾੜਾ ਮਟੀਰੀਅਲ ਹੀ ਆ, ਤਾਂ ਕਰਕੇ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਰਿਹਾ। ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ ਔਰ ਭੈਣਾਂ ਦਾ ਖਾਸ ਤੌਰ ਤੇ, ਇੰਨੀ ਗਰਮੀ ਦੇ ਵਿੱਚ ਤੁਸੀਂ ਆਣ ਕੇ ਸਾਡੀ ਗੱਲ ਸੁਣੀ ਆ। ਪਰ ਇੱਕ ਗੱਲ ਅੱਛੀ ਤਰ੍ਹਾਂ ਯਾਦ ਰੱਖਿਓ ਕਿ ਇਹਨਾਂ ਨੂੰ ਆਪਾਂ, ਇਹਨਾਂ ਨੇ ਜਿਹੜਾ ਸਾਨੂੰ ਸ਼ਗਨ ਪਾਇਆ ਨਾ ਝੂਠੇ ਪਰਚਿਆਂ 'ਚ ਤੇ ਝੂਠੇ ਐਨਕਾਊਂਟਰਾਂ 'ਚ ਤੇ ਕਿਸਾਨ ਅੰਦੋਲਨ ਨੂੰ ਖਦੇੜਿਆ, ਉਹਨਾਂ ਤੇ ਅਤਿਆਚਾਰ ਕੀਤਾ, ਆਪਾਂ ਇਹ ਸ਼ਗਨ ਜਿਹੜਾ ਇਹ ਸੂਦ ਸਮੇਤ ਇਹਨਾਂ ਨੂੰ ਮੋੜਨਾ ਤੇ ਪਿੰਡਾਂ ਦੇ ਵਿੱਚੋਂ ਇਹਨਾਂ ਨੂੰ ਚੰਗੀ ਤਰ੍ਹਾਂ ਭਜਾਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਪਿਆਰ ਨਾਲ ਫਤਿਹ ਜ਼ਰੂਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸ਼ੁਕਰੀਆ।